ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਜਿੰਨੀਆਂ ਮਰਜ਼ੀ ਪੋਜ਼ਿਟਿਵਿਟੀ ਦੀਆਂ ਗੱਲਾਂ ਆਪਾਂ ਕਰ ਲਈਏ ਜਾਂ ਜਿੰਨੀਆਂ ਮਰਜ਼ੀ ਨੈਗੇਟਿਵਿਟੀ ਦੀਆਂ ਵੀਡੀਓ ਸਵੇਰ ਤੋਂ ਸ਼ਾਮ ਦੇਖ ਲਈਏ, ਜਿੰਨਾ ਮਰਜ਼ੀ ਆਪਾਂ Canada ਨੂੰ ਭੰਡ ਲਈਏ, ਜਿੰਨਾ ਮਰਜ਼ੀ ਕਹਿ ਲਈਏ ਕਿ Canada 'ਚ ਹੁਣ ਕੁਝ ਨਹੀਂ ਰਿਹਾ, ਬਟ ਜਿਹਨੇ Canada ਜਾਣਾ, ਕਿਉਂਕਿ ਨਾ ਆਲਰੇਡੀ Canada ਨੇ ਪ੍ਰੂਵ ਕੀਤਾ ਹੋਇਆ ਕਿ ਹਜ਼ਾਰਾਂ ਲੱਖਾਂ ਹੀ ਲੱਖਾਂ ਦੇ ਵਿੱਚ ਆ, ਮੈਂ ਤਾਂ ਕਹੂੰਗਾ ਸਾਡੀ ਜਵਾਨੀ ਸਾਂਭ ਕੇ ਉਹਨਾਂ ਨੇ ਆਪਣੇ ਸੁਪਨੇ ਪੂਰੇ ਕੀਤੇ ਆ। ਤੇ ਨੋ ਡਾਊਟ ਜਿਹੜਾ ਇਸ ਵੇਲੇ ਥੋੜ੍ਹਾ ਜਿਹਾ ਦੌਰ ਜਿਹੜਾ ਚੱਲ ਰਿਹਾ ਨਾ, ਜਿਹੜਾ ਇਸ ਵੇਲੇ ਬੱਚਾ PR ਵਾਸਤੇ ਜਿਹੜਾ ਕਿ ਉੱਥੇ ਪਰੇਸ਼ਾਨ ਹੋ ਰਿਹਾ, ਸੋ ਬੇਟਾ ਮਾਰਕ ਮਾਈ ਵਰਡਸ, ਇਹ ਵੀ ਚੀਜ਼ਾਂ ਚਲੇ ਜਾਣੀਆਂ। ਬਟ ਅੱਜ ਦੀ ਇਸ ਵੀਡੀਓ ਦਾ ਟੌਪਿਕ ਪਤਾ ਕਿਹੜਾ ਆ? ਜਿਹੜੇ ਬੱਚੇ ਲਾਈਨਾਂ 'ਚ ਲੱਗੇ ਹੋਏ ਸੀ, ਜਿਨ੍ਹਾਂ ਨੇ ਅਪਲਾਈ ਕੀਤਾ ਤੇ ਸੱਚਾਈ ਆ, ਤੇ ਜਿਹੜਾ ਕਿ ਤੁਸੀਂ ਵੀ ਆ ਦੇਖ ਹੀ ਲਿਆ ਹੋਣਾ ਵਾ, ਜਿਹੜਾ ਕਿ ਸੱਚਾਈ ਹੈ ਕਿ ਰਿਫਿਊਜ਼ਲ ਰੇਟ ਨਾ ਬਹੁਤ ਪਿਛਲੇ ਦਿਨਾਂ 'ਚ ਹਾਈ ਹੋਇਆ। ਤੇ ਜਿੱਦਾਂ ਕਿ ਪਿਨੈਕਲ ਐਜੂਕੇਸ਼ਨ ਹਮੇਸ਼ਾ ਤੁਹਾਡੇ ਨਾਲ ਵਾਅਦਾ ਹੋਇਆ, ਜੋ ਸੱਚ ਆ ਤੁਹਾਡੇ ਨਾਲ ਇੱਥੇ ਤੱਕ ਲੈ ਕੇ ਆਵਾਂਗੇ, ਚਾਹੇ ਉਹ ਸੱਚ ਕੌੜਾ ਹੀ ਕਿਉਂ ਨਾ ਹੋਵੇ। ਸੋ ਪਰ ਹੁਣ ਮੈਂ ਅੱਜ ਦੱਸ ਦਵਾਂ, ਜਿੰਨਾ ਕਿ ਨੈਗੇਟਿਵਿਟੀ ਦਾ ਮਾਹੌਲ, ਸੋ ਸਾਰਾ ਕੁਝ ਹੈਗਾ। ਸੋ ਅੱਜ ਤੁਹਾਡੇ ਨਾਲ ਨਾ ਗੱਲਾਂ ਕਰਨੀਆਂ, ਤੁਹਾਨੂੰ ਟਿਪਸ ਦੇਣੇ ਆ। ਮੈਂ ਤਾਂ ਕਹੂੰਗਾ ਚਾਹੇ ਤੁਹਾਡੀ ਫਾਈਲ ਸਾਡੇ ਕੋਲ ਲੱਗੀ, ਕਿਤੋਂ ਵੀ ਲਵਾਉਣੀ ਆ, ਚੀਜ਼ਾਂ ਦਾ ਖਿਆਲ ਰੱਖ ਕੇ ਲਾਓ, ਬਿਨਾਂ ਓਵਰ ਕੌਨਫੀਡੈਂਸ ਤੋਂ ਫਾਈਲ ਲਾਓ ਤੇ ਬਿਲਕੁਲ ਤੁਸੀਂ ਵੀਜ਼ੇ ਦੀ ਉਮੀਦ ਕਰ ਸਕਦੇ ਆ। ਤਾਂ ਮੈਂ ਅੱਜ ਦੱਸ ਦਵਾਂ, ਅੱਜ 10 ਮਾਰਚ ਆ ਜਿੱਦਣ ਤੁਹਾਡੇ ਨਾਲ ਆ ਵੀਡੀਓ ਅਸੀਂ ਰਿਕਾਰਡ ਕਰ ਰਹੇ। ਰੀਜ਼ਨ is that date ਤਾਂ ਬੋਲ ਰਿਹਾ, ਇੱਕ ਇੱਕ ਦਿਨ ਕੀਮਤੀ ਆ। ਅੱਜ ਵੇਲੇ ਨਾ ਰੋਜ਼ ਚੀਜ਼ਾਂ change ਹੋ ਰਹੀਆਂ। ਜਿੱਦਾਂ ਨਾ ਉਹ 4 ਤਰੀਕ ਤੋਂ ਜਦੋਂ ਟੈਰਿਫ ਲਾਗੂ, ਉਦੋਂ ਵੀ ਆਪਾਂ ਤੁਹਾਡੇ ਨਾਲ ਕਿਹਾ ਸੀਗਾ ਕਿ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੀ ਸਖਤੀ ਹੈ ਇਹ ਆਉਣ ਵਾਲੇ ਆਪਾਂ ਨੂੰ ਘਟਦੀ ਨਜ਼ਰ ਆਊਗੀ। ਤੇ ਉਹਦਾ ਨਤੀਜਾ ਇਹ ਹੈਗਾ ਕਿ 8 ਮਾਰਚ ਨੂੰ ਜਿਹੜਾ ਕਿ ਅਸੀਂ visa ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਵੀਜ਼ੇ ਤਾਂ ਰੋਜ਼ ਆਉਂਦੇ ਆ, ਬਟ ਨਾ ਕਈ ਵੀਜ਼ੇ ਬਹੁਤ ਜ਼ਿਆਦਾ ਮੈਂ ਤਾਂ ਕਹੂੰਗਾ ਟੈਕਨੀਕਲੀ ਸਟਰੋਂਗ ਹੁੰਦੇ ਆ। ਇਹ study ਪਲੱਸ ਸਪਾਊਸ ਇਕੱਠਿਆਂ ਦਾ visa ਹੈ ਤੇ ਟੀਮ ਨੂੰ ਕਹੂੰਗਾ ਪਿੱਛੇ ਜ਼ਰੂਰ ਸ਼ੇਅਰ ਕਰਨ ਉਹਨਾਂ ਦਾ ਬੱਚਿਆਂ ਦਾ ਕਿ ਐਜ਼ ਏ ਮਤਲਬ ਤੁਹਾਡੀ ਸਿਰਫ ਮੋਟੀਵੇਸ਼ਨ ਵਾਸਤੇ। ਤੇ ਦੱਸ ਦੇਵਾਂ, 2019 ਦੇ ਵਿੱਚ ਇਹਨਾਂ ਨੇ ਗ੍ਰੈਜੂਏਸ਼ਨ ਕੀਤੀ ਹੋਈ, 51% ਮਾਰਕਸ ਹੈਗੇ ਸੀਗੇ ਤੇ ਜਿਹੜਾ ਵਿਆਹ ਵੀ ਸਿਰਫ 6 ਮਹੀਨੇ ਪੁਰਾਣਾ ਸੀਗਾ। ਹਾਂ, ਦੱਸ ਦਿੰਦਾ ਮੈਂ, ਇਹਨਾਂ ਦੀ ਪਿਛਲੇ ਰਿਫਿਊਜ਼ਲ ਵੀ ਲੱਗ ਗਈ ਸੀ study ਪਲੱਸ ਸਪਾਊਸ ਦੇ ਤੇ, ਬਟ ਹਾਂ ਦੇਖੋ ਅੱਜ ਦੇ trend ਦੇ ਵਿੱਚ ਵਿਦਇਨ 10 ਡੇਜ਼ ਇਹਨਾਂ ਦਾ ਅਪਲਾਈ ਕਰਕੇ ਦੋਨਾਂ ਦਾ visa ਆਇਆ ਵਿਦ ਨਿਊ ਰੂਲਸ, ਸਾਰਾ ਕੁਝ ਹੈਗਾ। ਸੋ ਇਸ ਲਈ ਮੈਂ ਤਾਂ ਕਹਿੰਦਾ ਹੁੰਦਾ ਹਾਰ ਨਹੀਂ ਮੰਨਣੀ ਹੈਗੀ। ਜੇ ਰਿਫਿਊਜ਼ਲ ਆ ਵੀ ਗਈ ਤਾਂ ਕੋਈ ਕੋਈ ਟੈਨਸ਼ਨ ਨਹੀਂ, ਸਮੇਂ ਦੇ ਨਜ਼ਾਕਤ ਨੂੰ ਜੇ ਤੁਹਾਡੀ ਫਾਈਲ 'ਚ ਕੋਈ ਕਮੀ ਹੈ ਉਹਨਾਂ ਤੇ ਤੁਸੀਂ ਕੰਮ ਕਰਕੇ ਤੇ ਬਿਲਕੁਲ visa ਲੈ ਸਕਦੇ ਆ। ਸੋ ਇਹਨਾਂ ਦੇ ਮੈਂ ਦੱਸ ਦਵਾਂ, ਸਾਡੇ ਬੱਚੇ ਛੋਟੇ ਭੈਣ ਭਰਾ ਦੇ, ਇਹਨਾਂ ਦੇ ਵਿਆਹ 'ਚ ਰਸ਼ ਵੀ ਘੱਟ ਸੀਗੀਆਂ, ਬੜੀਆਂ ਬਹੁਤ ਜ਼ਿਆਦਾ ਮੈਂ ਤਾਂ ਕਹੂੰਗਾ ਕੰਪਲਿਕੇਸ਼ਨ ਸੀਗੀਆਂ, ਬਟ ਇੱਕੋ ਚੀਜ਼ ਸੀਗੀ ਇਹਨਾਂ ਦੇ ਵਿੱਚ, ਮੈਂ ਤਾਂ ਕਹੂੰਗਾ ਰੱਜ ਕੇ ਪੋਜ਼ਿਟਿਵਿਟੀ, ਮੈਂ ਤਾਂ ਕਹੂੰਗਾ ਰੱਜ ਕੇ ਪਿਨੈਕਲ ਦੀ ਟੀਮ ਤੇ ਯਕੀਨ, ਤੇ ਅੱਜ ਉਹ visa ਜਿਹੜਾ ਕੀ ਹੈ ਲੈ ਕੇ ਜਿਹੜੇ ਕੀ ਹੈ ਜਾ ਚੁੱਕੇ ਆ। ਤੇ ਮੈਂ ਹੁਣ ਨਵੇਂ ਬੱਚਿਆਂ ਨੂੰ ਵੀ ਕਹਿ ਦੇਵਾਂ, ਜਿਹੜੇ ਬੱਚੇ ਫਾਈਲ ਲਾਉਣਾ ਚਾਹੁੰਦੇ ਬਿਨਾਂ GIC ਤੋਂ, ਮੈਂ ਬਿਲਕੁਲ ਵੀ ਰੈਫਰ ਨਹੀਂ ਕਰੂੰਗਾ ਜਿਹੜਾ ਕੋਈ ਵੀ ਬੱਚਾ ਜਿਹੜਾ ਕਿ ਫਾਈਲ ਲਾਵੇ। ਹਾਂ, ਜਿਹੜੀ fees ਤੁਸੀਂ ਦੇਣੀ ਹੈ 6 ਮਹੀਨੇ ਸਾਲ ਦੀ, ਯੈਸ, ਉੱਥੇ ਤੁਸੀਂ ਜਿਹੜਾ ਕੀ ਹੈ ਜ਼ਰੂਰ ਪਲੇ ਕਰ ਸਕਦੇ, ਬਟ ਹਾਂ ਉਹਦੇ ਵਾਸਤੇ ਤੁਹਾਨੂੰ ਫਾਈਨੈਂਸ਼ੀਅਲਸ ਜਿਹੜੇ ਕੀ ਹੈ ਮੈਂ ਤਾਂ ਕਹੂੰਗਾ ਡੈਫੀਨਿਟਲੀ ਸਟਰੋਂਗ ਦਿਖਾਓ, ਤੇ ਫਾਈਨੈਂਸ਼ੀਅਲ ਜੇ ਹੋ ਸਕੇ ਜਿੰਨਾ ਪੁਰਾਣਾ ਦਿਖਾਓਗੇ ਨਾ, ਉਹਦਾ ਤੁਹਾਨੂੰ ਜਿਹੜਾ ਕੀ ਹੈ ਬੈਨੀਫਿਟ ਜ਼ਰੂਰ ਮਿਲੇਗਾ, ਕਿਉਂਕਿ ਇਹ ਚੀਜ਼ਾਂ ਉਹ ਵਾ ਜਿਹੜੀਆਂ ਮੈਂ ਕਹੂੰਗਾ ਟਰਾਈਡ ਐਂਡ ਟੈਸਟਡ, ਪਿਛਲੇ ਕਾਫੀ ਦਿਨਾਂ ਤੋਂ ਫਾਈਲਾਂ ਹੋਲਡ ਤੇ ਲਾ ਕੇ ਆਪ ਬਰੀਕੀ ਦੇ ਵਿੱਚ ਬਹਿ ਕੇ, ਕਿਉਂਕਿ ਅੱਜ ਦੀ ਡੇਟ ਵਿੱਚ ਹੁਣ ਜ਼ਿਆਦਾ ਮੈਂ ਤਾਂ ਕਹੂੰਗਾ ਕਸਟਮਰ ਡੀਲ ਨਾਲੋਂ ਤਾਂ ਫਾਈਲਿੰਗ ਡਿਪਾਰਟਮੈਂਟ 'ਚ ਜ਼ਿਆਦਾ ਬਹਿ ਰਹੇ, ਕਿਉਂਕਿ ਨੀਡ ਹੈਗੀ ਆ ਕੱਲੀ ਕੱਲੀ ਗੱਲ ਨੂੰ ਬਰੀਕੀ ਦੇ ਵਿੱਚ ਜਿਹੜੀ ਕਿ ਸਮਝਣ ਦੀ ਆ। ਸੋ ਇੱਕ ਗੱਲ ਨੂੰ ਫੋਰ ਸ਼ੋਰ ਕਲੀਅਰ ਆ, ਜਿੱਦਾਂ ਦਾ ਕੇਸ ਨਿਕਲਿਆ ਨਾ ਜਿਹੜਾ ਮੈਂ ਤਾਂ ਕਹੂੰਗਾ ਸੈਟਰਡੇ ਕੇਸ visa ਆਇਆ, So one thing is for sure ਆ ਕਿ ਆਪਾਂ ਜੇ ਕਹਿ ਦਈਏ ਨਾ visa ਆਫੀਸਰ ਜੇ ਫਾਈਲਾਂ ਨਹੀਂ ਪੜ੍ਹਦੇ ਤਾਂ ਮਤਲਬ ਹੋ ਨਹੀਂ ਸਕਦਾ। ਜੇ ਇਹਨਾਂ ਦਾ visa ਆਇਆ ਤੇ ਫਾਈਲ ਬਰੀਕੀ ਚ ਪੜ੍ਹ ਕੇ then ਹੀ ਜਿਹੜੇ ਕਿ visa ਲੈਣ ਦੇ ਵਿੱਚ ਕਾਮਯਾਬ ਹੋਏ ਆ। ਸੋ ਸਭ ਤੋਂ ਇੱਕ ਹੋਰ ਇੰਪੋਰਟੈਂਟ ਹੈ, ਫਾਈਨੈਂਸ਼ੀਅਲਸ ਦੇ ਨਾਲ ਜਿਹੜਾ ਕੀ ਆ ਬਿਲਕੁਲ ਵੀ ਕੰਪਰੋਮਾਈਜ਼ ਨਹੀਂ ਕਰਨਾ। ਦੂਜੀ ਚੀਜ਼ ਹੈਗਾ ਕੋਰਸ ਤੇ college ਦੀ ਸਿਲੈਕਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰ ਰਹੀ ਆ ਅੱਜ ਕੱਲ੍ਹ ਹਰ ਬੱਚੇ ਦੀ ਪ੍ਰੋਫਾਈਲ ਦੇ ਵਿੱਚ ਹੈਗੀ ਆ। ਸੋ ਵਧੀਆ college ਲਓ, ਵਧੀਆ ਕੋਰਸ ਲਓ, ਤਾਂ ਕਿ ਜਿਹੜੇ ਕਿ ਤੁਹਾਡੇ ਵੀਜ਼ੇ ਦੀਆਂ ਉਮੀਦਾਂ ਵੱਧ ਸਕਣ, ਕਿਉਂਕਿ ਜਿਹੜਾ visa ਆਉਣਾ ਨਾ ਕਿਸੇ ਏਜੰਟ ਦੇ ਨਾਮ ਟੈਗ ਨੂੰ ਨਹੀਂ ਆਉਣਾ। ਚਾਹੇ ਮੈਂ ਹਮੇਸ਼ਾ ਕਹਿੰਦਾ ਹੁੰਦਾ, visa ਆਉਣਾ ਤੁਹਾਡੀ ਪ੍ਰੋਫਾਈਲ ਨੂੰ ਆਉਣਾ, ਤੁਹਾਡੀ ਪ੍ਰੋਫਾਈਲ ਦੇ ਲਏ ਗਏ ਉੱਪਰ ਸਹੀ ਫੈਸਲਿਆਂ ਨੂੰ ਆਉਣਾ। ਤੇ ਬਾਕੀ ਜੇ ਖੁਦਾ ਨਾ ਖਾਸਤਾ ਜੇ visa ਨਹੀਂ ਆਉਂਦਾ ਪਹਿਲੀ ਵਾਰੀ, ਤੇ ਉਹ ਹਿੰਮਤ ਨਾ ਢੇਰੀ ਨਾ ਢਾਹ ਦਿਆ ਕਰੋ। ਸੋ ਆਪਣੇ ਆਪ ਨੂੰ ਮੈਂ ਤਾਂ ਕਹੂੰਗਾ ਉਹ ਸਾਰੀ ਐਨਰਜੀ ਜਿਹੜੀ ਹੈ ਨਾ, ਉਹ ਨੈਗੇਟਿਵਿਟੀ ਤੇ ਗਿਵ ਅਪ ਕਰਨ ਦੀ ਬਜਾਏ ਉਸ ਕੇਸ ਤੇ ਲਾਓ, ਆਪਣੇ ਦੇ ਬਰੀਕੀਆਂ ਦੇ ਵਿੱਚ ਜੇ ਕੋਈ ਇੰਪਰੂਵ ਕਰ ਸਕਦੇ ਉੱਤੇ ਲਾਓ, ਰੀਲੌਂਚ ਕਰੋ, ਤੇ ਬਿਲਕੁਲ ਤੁਸੀਂ ਜਿਹੜਾ ਕਿ ਰੀਲੌਂਚ ਕਰਕੇ ਵੀ Canada ਦਾ visa ਜਿਹੜਾ ਕਿ ਜ਼ਰੂਰ ਲੈ ਸਕਦੇ ਆ। ਸੋ ਅੱਜ ਦੀ ਇਸ ਵੀਡੀਓ ਦਾ ਸਿਰਫ ਮੇਰਾ ਇੱਕੋ ਹੀ ਮੋਟਿਵ ਸੀਗਾ, ਜਿੰਨੇ ਵੀ ਬੱਚਿਆਂ ਦੀ ਫਾਈਲ ਐਮਬੈਸੀ 'ਚ ਆ, ਚਾਹੇ ਘੱਟ ਹੈ ਅੱਜ ਕੱਲ੍ਹ, ਮੈਨੂੰ ਪਤਾ ਇਸ ਵੇਲੇ ਬੱਚਾ ਨਾ ਪੇਰੈਂਟਸ ਡਰਿਆ ਹੋਇਆ ਤੇ ਜਾਇਜ਼ ਵੀ ਹੈਗਾ, ਕਿਉਂਕਿ ਸਾਰੀ ਸਾਰੀ ਉਮਰ ਦੀ ਜਦੋਂ ਕਮਾਈ ਲਾਉਣੀ ਤੇ ਉਹ ਵੀ ਡਰ ਰਿਹਾ ਕਿਤੇ ਉੱਪਰੋਂ ਇੱਕ ਉੱਧਰੋਂ Canada ਦੇ ਵਿੱਚ ਨੈਗੇਟਿਵਿਟੀ, ਉੱਪਰੋਂ Canada ਦੇ ਵਿੱਚ ਜਿਹੜਾ trend ਮਾੜਾ ਆ, ਸਾਡੇ ਕਿਤੇ ਪੈਸੇ ਦਾ ਨੁਕਸਾਨ ਨਾ ਹੋ ਜਾਵੇ। ਸੋ ਬਟ ਦੱਸ ਦੇਵਾਂ, ਲਾਈਨ 'ਚ ਤਾਂ ਲੱਗਣਾ ਹੀ ਪੈਣਾ ਵਾ ਜੇ ਤੁਸੀਂ ਚਾਹੁੰਦੇ ਕਿ ਤੁਹਾਡੇ ਸੁਪਨੇ ਪੂਰੇ ਹੋਣ। ਤੇ ਇੱਕ ਬਾਕੀ ਮੇਰੀ ਚਾਹੇ ਕਾਰੋਬਾਰ, ਮੈਂ ਫਿਰ ਵੀ ਕਹਿੰਦਾ ਹੁੰਦਾ, ਅਸਲੀ ਚੀਜ਼ ਦੀ ਵੈਲਿਊ ਉਦੋਂ ਹੁੰਦੀ ਹੈ ਜਦੋਂ ਰਸ਼ ਘੱਟ ਹੋਵੇ। ਜਦੋਂ ਰਸ਼ ਵੱਧ ਜਾਵੇ, ਪਿਛਲੇ ਸਮੇਂ 'ਚ ਰਸ਼ ਵਧਿਆ ਸੀ ਨਾ Canada ਜਾਣ ਦਾ, ਤੇ ਉਹ ਜਦੋਂ ਜ਼ਿਆਦਾ ਰਸ਼ ਵਧੇ ਤੇ ਉਹਨੂੰ ਸੈਟਲ ਹੋਣ ਨੂੰ ਵੀ ਟਾਈਮ ਲੱਗ ਰਿਹਾ। ਇਹ ਨਹੀਂ ਕਿ ਬੱਚਾ ਕੋਈ ਜਿਹੜਾ ਉੱਥੇ Canada ਪਹੁੰਚਿਆ ਖਰਾਬ ਹੋਇਆ, ਹਾਂ ਉਹਨੂੰ ਸੈਟਲ ਹੋਣ ਨੂੰ ਟਾਈਮ ਜਿਹੜਾ ਜ਼ਰੂਰ ਲੱਗੇਗਾ। ਤੇ ਬਟ ਹਾਂ, ਜਦੋਂ ਹੁਣ ਨਵਾਂ ਬੱਚਾ ਜਾ ਰਿਹਾ, ਉਹ ਜਾਊਗਾ, ਕਿਉਂਕਿ ਨਵੇਂ ਬੱਚੇ ਕੋਲ ਹੁਣ ਆਪਸ਼ਨ ਪਤਾ ਕੀ ਆ, ਉਹ ਆਪਣੀ ਵਧੀਆ college ਵਿੱਚ ਜਾ ਸਕਦਾ। ਹਾਂ, Canada ਦੇ ਵਿੱਚ ਇੱਕ ਚੀਜ਼ ਫੋਰ ਸ਼ੋਰ ਕਲੀਅਰ ਆ, ਬਿਨਾਂ ਪੜ੍ਹਾਈ ਲਿਖਾਈ ਤੋਂ ਕੁਝ ਨਹੀਂ ਹੋਣਾ ਯਾਰ। ਜੇ ਜੁਗਾੜ ਲਾਉਣੇ ਆ ਫਿਰ ਤਾਂ ਕੁਝ ਨਹੀਂ, ਜੁਗਾੜ ਵਾਸਤੇ Canada ਬੰਦ ਹੋ ਚੁੱਕਾ। ਹਾਂ, ਜੇ ਸਹੀ ਤਰੀਕੇ ਦੇ ਨਾਲ ਤੁਹਾਡੇ ਬੱਚੇ ਨੂੰ ਤੁਸੀਂ ਮੋਟੀਵੇਟ ਕਰਕੇ ਉਹਨੂੰ ਬਿਲਕੁਲ ਵਿਜ਼ਨ ਦੇ ਕੇ ਤੁਸੀਂ ਜੇ ਭੇਜਦੇ ਆ ਤੇ ਬਿਲਕੁਲ ਤੁਹਾਡਾ ਬੱਚਾ ਅੱਜ ਵੀ ਉੱਥੇ Canada ਜਾ ਕੇ ਜ਼ਿੰਦਗੀ ਬਣਾ ਸਕਦਾ। ਬਾਕੀ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹੋਗੇ, ਤੇ ਜਿੰਨੇ ਬੱਚਿਆਂ ਦੀ ਫਾਈਲ ਐਮਬੈਸੀ ਦੇ ਵਿੱਚ ਆ ਨਾ, ਦਲੇਰੀ ਰੱਖੋ ਬੇਟਾ, ਕੋਈ ਫਾਈਲ ਤੇ ਫੇਕ ਡਾਕੂਮੈਂਟ ਨਹੀਂ ਲਾਉਣਾ, ਤੇ ਬਿਲਕੁਲ Canada ਦੀ ਐਮਬੈਸੀ ਤੁਸੀਂ ਵੀਜ਼ੇ ਦੀ ਉਮੀਦ ਅੱਜ ਵੀ ਜਿਹੜੀ ਕਿ ਜ਼ਰੂਰ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਜੀ।